ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਇੱਥੇ ਜੀ ਸਵੇਰ ਦਾ ਟਾਈਮ ਹੈ, ਆਪਾਂ ਬਣਾ ਰਹੇ ਹਾਂ ਰੋਟੀ ਤੇ ਰੋਟੀ ਦੇ ਵਿੱਚ ਅੱਜ ਬਣਾਵਾਂਗੇ ਆਪਾਂ ਲੱਸੇ ਪਰੌਂਠੇ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਹਨਾ ਕਿਸ ਤਰ੍ਹਾਂ ਬਣਦੇ ਆ। ਤੇ ਵੈਸੇ ਤਾਂ ਆਪਾਂ ਨੇ ਫਸਟ ਵਾਰੀ ਟਰਾਈ ਕਰਦੇ ਆਂਗੇ ਤੇ ਤੁਹਾਨੂੰ ਵੀ ਦਿਖਾਉਣੇ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਵੈਸੇ ਤਾਂ ਆਪਣੇ ਕੋਲ ਹਨਾ ਸਬਜ਼ੀ ਵੀ ਹੈਗੀ ਸੀ ਤੇ ਪਰ ਆਪਾਂ ਲੂਣ ਪਾ ਕੇ ਹਨਾ ਲੱਸੇ ਪਰੌਂਠੇ ਬਣਾਵਾਂਗੇ। ਤੇ ਇੱਧਰ ਪਲੇਟ ਦੇ ਵਿੱਚ ਮੈਂ ਲੂਣ ਕੱਢ ਕੇ ਰੱਖਿਆ ਹੋਇਆ। ਇਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਤੇ ਫਿਰ ਆਪਾਂ ਜਿਵੇਂ ਪੇੜਾ ਭੰਨਦੇ ਆ ਇਸ ਤਰ੍ਹਾਂ ਬਣਾ ਲਾਂਗੇ ਤੇ ਲੇਅਰਾਂ ਬਣ ਜਾਣਗੀਆਂ ਇਸ ਦੀਆਂ। ਤੇ ਫਿਰ ਤੋਂ ਦੁਬਾਰਾ ਵੇਲ ਲਾਂਗੇ। ਤੇ ਬਹੁਤ ਦਿਨਾਂ ਤੋਂ ਮੈਂ ਸੋਚ ਰਹੀ ਸੀ ਹਨਾ ਲੱਛੇ ਪਰੌਂਠੇ ਬਣਾਉਣ ਦੀ, ਤੇ ਅੱਜ ਆਪਾਂ ਬਣਾ ਲੈਂਦੇ ਆ। ਕਹਿੰਦੇ ਆ ਕੋਈ ਵੀ ਚੀਜ਼ ਹੈ ਨਾ ਪਹਿਲੀ ਵਾਰ ਤਾਂ ਪਰਫੈਕਟ ਨਹੀਂ ਬਣਦੀ ਤੇ ਟਰਾਈ ਕਰਨੀ ਚਾਹੀਦੀ ਆ ਕੋਈ ਵੀ ਚੀਜ਼ ਹੈ ਤੇ ਜ਼ਰੂਰ ਬਣਦੀ ਹੈ ਵਧੀਆ। ਇੱਕ ਵਾਰ ਨਹੀਂ ਬਣੂਗੀ ਹੈ ਨਾ, ਦੂਜੀ ਵਾਰ ਬਣ ਜੂ। ਇੱਥੇ ਮੈਂ ਸਾਰੇ ਕੰਮ ਧੰਦੇ ਕਰ ਲਏ ਸੀਗੇ ਤੇ ਬਸ ਮੈਂ ਫ੍ਰੀ ਹੋ ਕੇ ਹਨਾ ਬਣਾਉਣ ਲੱਗੀ ਸੀ ਰੋਟੀ। ਤੇ ਮੈਂ ਸੋਚਿਆ ਹਨਾ ਥੋੜ੍ਹਾ ਟਾਈਮ ਲੱਗ ਜੂ, ਕੋਈ ਗੱਲ ਨਹੀਂ, ਆਪਾਂ ਜ਼ਰੂਰ ਟਰਾਈ ਕਰਾਂਗੇ।
ਇੱਕ ਪਰੌਂਠਾ ਆਪਾਂ ਬਣਾ ਲਿਆ ਜੀ। ਦੇਖੋ, ਦੂਸਰਾ ਪਰੌਂਠਾ ਮੈਂ ਤੁਹਾਨੂੰ ਦਿਖਾ ਰਹੀ ਸੀ, ਇਸ ਤਰ੍ਹਾਂ ਦੀਆਂ ਲੇਅਰਾਂ ਬਣ ਜਾਣਗੀਆਂ। ਦੇਖੋ, ਲੇਅਰਾਂ ਬਣ ਗਈਆਂ ਨੇ। ਤੇ ਇਸ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਲੈਂਦੇ ਆ। ਲੇਅਰਾਂ ਦੇਖੋ ਕਿੰਨੀਆਂ ਵਧੀਆ ਬਣੀਆਂ ਨੇ। ਤੇ ਫਸਟ ਵਾਰ ਆਪਾਂ ਬਣਾਏ ਸੀ ਹਨਾ, ਫਿਰ ਵੀ ਦੇਖੋ ਵਧੀਆ ਬਣ ਗਏ ਨੇ। ਤੇ ਨਹੀਂ ਆਪਾਂ ਚੌਰਸ ਪਰੌਂਠੇ ਜਾਂ ਆਪਾਂ ਤਿੰਨ ਖੁੰਝੇ ਜੇ ਬਣਾਉਂਦੇ ਹੁੰਦੇ ਆ। ਤੇ ਲਓ ਜੀ, ਇੱਥੇ ਆਪਾਂ ਰੋਟੀ ਪਾਣੀ ਸਾਰੇ ਖਾ ਕੇ ਫ੍ਰੀ ਹੋ ਕੇ ਸ਼ਾਮ ਦਾ ਟਾਈਮ ਹੋ ਗਿਆ ਸੀ ਤਕਰੀਬਨ ਇੱਥੇ 5 ਕੁ ਵਜੇ ਦਾ। ਤੇ ਇੱਥੇ ਆਪਾਂ ਸਬਜ਼ੀ ਲੈ ਕੇ ਆਏ ਸੀ ਤੇ ਤਰਬੂਜ ਸੀ ਹਨਾ, ਤੇ ਇਹਨਾਂ ਨੂੰ ਵਾਸ਼ ਕਰਕੇ ਰੱਖ ਦਿੰਨੇ ਆ ਤੇ ਜਦੋਂ ਸੁੱਕ ਗਏ ਤੇ ਫਰਿੱਜ ਦੇ ਵਿੱਚ ਲਾ ਦਾਂਗੇ। ਕਿਉਂਕਿ ਆਪਾਂ ਰੇਹੜੀ ਵਾਲੇ ਵੀਰਾਂ ਤੋਂ ਲੈ ਕੇ ਆਉਣੇ ਆ ਹਨਾ, ਤੇ ਬਹੁਤ ਭਾਂਤ ਭਾਂਤ ਦੇ ਹੱਥ ਲੱਗੇ ਹੁੰਦੇ ਆ ਹਨਾ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ। ਤੇ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਟੋਕਰੀਆਂ ਦੇ ਵਿੱਚ ਪਾ ਕੇ ਰੱਖ ਦਾਂਗੇ। ਤੇ ਫਰੂਟ ਨੇ ਤੇ ਸਬਜ਼ੀਆਂ ਨੇ। ਇੱਧਰ ਮੈਂ ਬੱਠਲ 'ਚ ਪਾਣੀ ਪਾ ਲਿਆ ਤੇ ਉਹਦੇ ਵਿੱਚ ਆਪਾਂ ਡਿੱਪ ਕਰ ਦਾਂਗੇ। ਦੇਖੋ ਜੀ, ਇੱਥੇ ਆਪਣੇ ਕੋਲ ਛੋਟਾ ਜਿਹਾ ਖਰਬੂਜਾ ਹੈਗਾ ਤੇ ਖੇਡ ਜੀ ਹੈਗੀ ਹੈ। ਦੇਖੋ ਕਿੰਨਾ ਛੋਟਾ ਜਿਹਾ।
ਇੱਥੇ ਮੈਂ ਹੱਸ ਰਹੀ ਸੀ ਵੀ ਅੱਜ ਤਾਂ ਆਪਾਂ ਸਬਜ਼ੀ ਮੰਡੀ ਦੇ ਵਿੱਚੋਂ ਸਾਰੀਆਂ ਸਬਜ਼ੀਆਂ ਹੈ ਨਾ ਇਕੱਠੀਆਂ ਹੀ ਖਰੀਦ ਲਿਆਂਦੀਆਂ ਅਤੇ ਚਿੱਬੜ ਵਗੈਰਾ ਹੈ ਨਾ ਲੈ ਕੇ ਆਏ। ਅਤੇ ਪਹਿਲਾਂ ਵੀ ਆਪਾਂ ਇੱਕ ਦਿਨ ਲੈ ਕੇ ਆਏ ਸੀ ਅਤੇ ਉਹ ਖਤਮ ਹੋ ਗਏ ਸੀਗੇ। ਲਿਫਾਫੇ ਲਿਫਾਫੇ ਇਕੱਠੇ ਹੋ ਗਏ ਸੀ ਮੇਰੇ ਕੋਲ ਇੱਥੇ, ਕਿਉਂਕਿ ਸਬਜ਼ੀਆਂ ਦੇ ਉੱਪਰ ਪਾਣੀ ਜਿਹਾ ਛਿੜਕਿਆ ਹੁੰਦਾ ਅਤੇ ਲਿਫਾਫੇ ਵੀ ਗਿੱਲੇ ਹੋ ਗਏ ਸੀਗੇ ਅਤੇ ਇਸ ਤਰ੍ਹਾਂ ਹੋਰ ਹੀ ਚਿਪਚਿਪੀ ਜਿਹੀ ਸਬਜ਼ੀ ਹੋ ਜਾਂਦੀ ਆ ਹੈ ਨਾ ਗਿੱਲੇ ਜਿਹੇ ਲਿਫਾਫਿਆਂ ਦੇ ਵਿੱਚ। ਨਿੰਬੂ ਸੀਗੇ। ਅਤੇ ਟੋਕਰੀਆਂ ਦੇ ਵਿੱਚ ਆਪਾਂ ਰੱਖ ਦਿੰਦੇ ਹਾਂ ਵਾਸ਼ ਕਰਕੇ, ਜਦੋਂ ਸੁੱਕ ਗਏ ਆਪਾਂ ਫਰਿੱਜ ਦੇ ਵਿੱਚ ਲਾ ਦਾਂਗੇ ਫਿਰ। ਇੱਥੇ ਮੈਂ ਵੀਡੀਓ ਥੋੜ੍ਹੀ ਤੇਜ਼ ਕਰਤੀ ਸੀ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਸੀ। ਅਤੇ ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਪਲੀਜ਼ ਸਾਰੇ ਜਾਣੇ ਕਮੈਂਟ ਕਰਿਆ ਕਰੋ ਜੀ ਸੋਹਣੇ ਸੋਹਣੇ, ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਲਿਫਾਫੇ ਮੈਂ ਇੱਥੇ ਬਸ ਨੀਚੇ ਸਿੱਟੀ ਜਾ ਰਹੀ ਸੀਗੀ ਅਤੇ ਫਿਰ ਆਪਾਂ ਬਾਅਦ 'ਚ ਇਕੱਠੇ ਕਰ ਦਾਂਗੇ। ਅਤੇ ਜਲਦੀ ਜਲਦੀ ਆਪਾਂ ਹੈ ਨਾ ਸਬਜ਼ੀ ਵਾਸ਼ ਕਰਕੇ ਅਤੇ ਫਰੂਟ ਵਗੈਰਾ ਹੈਗੇ ਨੇ ਜਿਹੜੇ, ਅਤੇ ਫਿਰ ਆਪਾਂ ਸ਼ਾਮ ਦੀ ਰੋਟੀ ਪਾਣੀ ਦੀ ਤਿਆਰੀ ਕਰਾਂਗੇ।
ਇੱਥੇ ਮੈਂ ਟੋਕਰੀ ਮੰਗਾ ਰਹੀ ਸੀ ਹੈ ਨਾ, ਇਹ ਆਪਣੇ ਕੋਲ ਸਟੀਲ ਦੀ ਟੋਕਰੀ ਸੀ ਜਾਲੀ ਜੀ ਵਾਲੀ, ਅਤੇ ਇਹਦੇ ਵਿੱਚ ਆਪਾਂ ਮਿਰਚਾਂ ਕੱਢ ਕੇ ਰੱਖ ਦਾਂਗੇ। ਇਹ ਤਰਬੂਜ ਸੀ, ਇਹ ਟੋਕਰੀ 'ਚ ਕਿਸੇ ਤਰ੍ਹਾਂ ਟਿਕੀ ਨਹੀਂ ਰਹੇ ਸੀਗੇ ਅਤੇ ਮੈਂ ਹੱਸ ਰਹੀ ਸੀ ਇਹਨਾਂ ਨੂੰ ਕਿਸ ਤਰ੍ਹਾਂ ਧਰਾਂ। ਅੱਜ ਤਾਂ ਆਪਾਂ ਸਾਰੀਆਂ ਟੋਕਰੀਆਂ ਨੇ ਜਿਹੜੀਆਂ ਭਰ ਦਿੱਤੀਆਂ ਨੇ ਹੈ ਨਾ ਸਬਜ਼ੀਆਂ ਅਤੇ ਫਰੂਟਾਂ ਨਾਲ ਧੋ ਧੋ ਕੇ। ਲਓ ਜੀ, ਇੱਧਰ ਆਪਣੀ ਸਬਜ਼ੀ ਹੈ ਜਿਹੜੀ ਰੱਖ ਦਿੱਤੀ ਆਪਾਂ ਵਾਸ਼ ਕਰਕੇ, ਅਤੇ ਸੁੱਕਦੀ ਰਹੂਗੀ, ਫਿਰ ਆਪਾਂ ਫਰਿੱਜ 'ਚ ਲਾਵਾਂਗੇ। ਅਤੇ ਇੱਥੇ ਆਪਣੇ ਕੋਲ ਧਨੀਆ ਪੁਦੀਨਾ ਸੀ ਅਤੇ ਇਹ ਮੈਂ ਅੰਦਰ ਚੱਕ ਲਈ ਸੀ, ਇਹਨੂੰ ਆਪਾਂ ਬਾਅਦ ਵਿੱਚ ਵਾਸ਼ ਕਰਾਂਗੇ। ਅਤੇ ਪਹਿਲਾਂ ਇਹਨੂੰ ਆਪਾਂ ਪੱਤੇ ਪੱਤੇ ਜੇ ਇਹਦੇ ਵਿੱਚੋਂ ਤੋੜ ਲੈਂਦੇ ਹੈਗੇ, ਅਤੇ ਕਿਉਂਕਿ ਡੰਡੀਆਂ ਜੀਆਂ ਕਾਫੀ ਲੰਬੀਆਂ ਸੀਗੀਆਂ, ਅਤੇ ਪੱਤੇ ਪੱਤੇ ਆਪਾਂ ਅਲੱਗ ਕਰਕੇ ਫਿਰ ਆਪਾਂ ਵਾਸ਼ ਕਰਕੇ ਇਹਨੂੰ ਵੀ ਸੁਕਾ ਕੇ ਰੱਖ ਦਾਂਗੇ। ਅਤੇ ਲਸਣ ਹੈ, ਇਹ ਵੀ ਆਪਾਂ ਛਿੱਲ ਕੇ ਅਤੇ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਲਾਂਗੇ, ਅਤੇ ਕਿਉਂਕਿ ਡੇਲੀ ਛਿੱਲਣੀ ਹੈ ਨਾ ਲਸਣ ਅਤੇ ਔਖੀ ਲੱਗਦੀ ਆ, ਅਤੇ ਇਸ ਕਰਕੇ ਆਪਾਂ ਇਕੱਠੀ ਛਿੱਲ ਲਾਂਗੇ ਅੱਜ। ਅਤੇ ਪਹਿਲਾਂ ਆਪਾਂ ਪੁਦੀਨਾ ਅਤੇ ਧਨੀਏ ਨੂੰ ਸਵਾਰ ਲਈਏ। ਉੱਥੇ ਗਰਮੀ ਸੀਗੀ ਰਸੋਈ ਦੇ ਵਿੱਚ ਅਤੇ ਤਾਂ ਕਰਕੇ ਮੈਂ ਅੰਦਰ ਹੀ ਚੱਕ ਲਈ। ਲਓ ਜੀ, ਧਨੀਆ ਪੁਦੀਨਾ ਡੁੰਗਣ ਤੋਂ ਬਾਅਦ ਅਤੇ ਆਪਾਂ ਆ ਗਏ ਹਾਂ ਕਿਚਨ 'ਚ, ਅਤੇ ਇੱਥੇ ਲੱਗ ਗਏ ਸੀ ਆਪਾਂ ਕਸਟਰਡ ਬਣਾਉਣ। ਅਤੇ ਇੱਧਰ ਆਪਾਂ ਦੁੱਧ ਲੈਤਾ ਜੀ, ਅਤੇ ਥੋੜ੍ਹਾ ਜਿਹਾ ਦੁੱਧ ਆਪਾਂ ਇੱਧਰ 2-3 ਚਮਚੇ ਆਪਾਂ ਕਸਟਰਡ ਦੇ ਲੈਤੇ ਨੇ, ਅਤੇ ਉਹਦੇ ਵਿੱਚ ਆਪਾਂ ਠੰਡਾ ਦੁੱਧ ਪਾ ਦਿੱਤਾ ਗਾ, ਅਤੇ ਦੁੱਧ ਨੂੰ ਬਾਕੀ ਨੂੰ ਆਪਾਂ ਗਰਮ ਹੋਣ ਲਈ ਰੱਖ ਦਿੰਦੇ ਹੈਗੇ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਲੈਂਦੇ ਹੈਗੇ, ਕਿਉਂਕਿ ਜੇ ਗਰਮ ਦੁੱਧ ਦੇ ਵਿੱਚ ਪਾਉਂਦੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਡਲੀਆਂ ਜਿਹੀਆਂ ਬਣ ਜਾਂਦੀਆਂ ਨੇ, ਅਤੇ ਇਸ ਕਰਕੇ ਠੰਡੇ ਦੁੱਧ ਦੇ ਵਿੱਚ ਹੀ ਆਪਾਂ ਇਹਨੂੰ ਘੋਲ ਲੈਂਦੇ ਹਾਂ ਚੰਗੀ ਤਰ੍ਹਾਂ। ਅਤੇ ਇੱਧਰ ਆਪਾਂ ਚੈਰੀ ਲੈਤੀ ਆ ਹੈ ਨਾ ਦੋ ਕਲਰ ਦੀ, ਅਤੇ ਕਾਜੂ ਅਤੇ ਆਪਾਂ ਨੇ ਲੈਤੇ ਹੈਗੇ ਬਦਾਮ।
ਤੇ ਦੁੱਧ ਆਪਣਾ ਗਰਮ ਹੁੰਦਾ ਤੇ ਆਪਾਂ ਇੰਨੇ ਬਦਾਮ ਨੇ ਜਿਹੜੇ ਬਰੀਕ ਬਰੀਕ ਕੱਟ ਲੈਂਦੇ ਆਂਗੇ, ਤੇ ਕਾਜੂ ਨੇ ਜਿਹੜੇ ਉਹ ਤਾਂ ਆਪਾਂ ਇਸ ਤਰ੍ਹਾਂ ਹੀ ਪਾ ਦਾਂਗੇ। ਤੇ ਇੱਧਰ ਆਪਾਂ ਅੰਗੂਰ ਤੇ ਇੱਕ ਕੇਲਾ ਲੈਤਾ ਗਾ, ਤੇ ਵੀ ਆਪਾਂ ਚੀਰ ਕੇ ਹਨਾ ਕੱਟ ਕੇ ਇਹਦੇ ਵਿੱਚ ਪਾ ਦਾਂਗੇ। ਤੇ ਇਹ ਆਪਾਂ ਕੱਟ ਕੇ ਰੱਖ ਲੈਂਦੇ ਆ, ਤੇ ਜਦੋਂ ਠੰਡਾ ਹੋ ਗਿਆ ਹਨਾ ਆਪਾਂ ਉਦੋਂ ਇਹਦੇ ਵਿੱਚ ਪਾ ਦਾਂਗੇ ਸਾਰਾ ਸਮਾਨ। ਅੰਗੂਰ ਤੇ ਆਪਾਂ ਕੇਲੇ ਹਨਾ ਫਰਿੱਜ 'ਚ ਲਾ ਦਾਂਗੇ ਕੱਟ ਕੇ। ਲਓ ਜੀ, ਦੁੱਧ ਆਪਣਾ ਜਿਹੜਾ ਗਰਮ ਹੋ ਗਿਆ। ਇੱਧਰ ਆਪਾਂ ਜਿਹੜਾ ਕਸਟਰਡ ਰੱਖਿਆ ਸੀ ਤੇ ਦੁੱਧ ਦੇ ਵਿੱਚ ਪਾ ਕੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰ ਦਿੰਦੇ ਹਾਂ। ਇੱਥੇ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਤੇ ਇੱਥੇ ਮੈਂ ਗੈਸ ਬਿਲਕੁਲ ਸਲੋ ਕਰਤਾ ਸੀਗਾ। ਅੰਗੂਰਾਂ ਨੂੰ ਵੀ ਆਪਾਂ ਵਿਚਾਲੋਂ ਕੱਟ ਕਰਕੇ ਤੇ ਦੋ ਦੋ ਪੀਸ ਬਣਾ ਲਾਂਗੇ, ਤੇ ਨਾਲ ਨਾਲ ਆਪਾਂ ਉਹਦੇ ਵਿੱਚ ਕੜਛੀ ਫੇਰਦੇ ਰਹਾਂਗੇ। ਲਓ ਜੀ, ਕਸਟਰਡ ਆਪਣਾ ਬਣ ਕੇ ਤਿਆਰ ਹੋ ਗਿਆ। ਬਸ ਆਪਾਂ ਚੀਨੀ ਪਾ ਦਿੰਦੇ ਹਾਂ ਇਹਦੇ ਵਿੱਚ ਲੋੜ ਅਨੁਸਾਰ, ਜਿੰਨੀ ਕੁ ਆਪਾਂ ਨੂੰ ਲੋੜ ਆ। ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਤੇ ਆਪਾਂ ਇੱਧਰ ਨਾ ਇਹਨੂੰ ਕਿਸੇ ਭਾਂਡੇ ਦੇ ਵਿੱਚ ਪਾਣੀ ਪਾ ਕੇ ਤੇ ਉਹਦੇ ਵਿੱਚ ਰੱਖ ਲਾਂਗੇ ਡੱਬੇ ਨੂੰ। ਤੇ ਜਦੋਂ ਇਹ ਰੂਮ ਟੈਂਪਰੇਚਰ ਤੇ ਹੋ ਗਿਆ ਤੇ ਫਿਰ ਆਪਾਂ ਇਹਨੂੰ ਫਰਿੱਜ 'ਚ ਲਾ ਦਾਂਗੇ ਹਨਾ, ਅਲੱਗ ਭਾਂਡੇ ਦੇ ਵਿੱਚ ਕੱਢ ਕੇ। ਤੇ ਅੰਗੂਰ ਕੱਟ ਕੇ ਫਿਰ ਇਹ ਤੋਂ ਬਾਅਦ ਆਪਾਂ ਇਹਨੂੰ ਪਾਣੀ ਦੇ ਵਿੱਚ ਰੱਖ ਦਾਂਗੇ ਹਨਾ, ਕਿਸੇ ਬਰਤਨ 'ਚ ਪਾ ਕੇ। ਲਓ ਜੀ, ਆਪਾਂ ਇਹ ਡੋਂਗੇ ਦੇ ਵਿੱਚ ਹਨਾ ਪਾਣੀ ਪਾ ਕੇ ਤੇ ਲਓ ਜੀ, ਇਹ ਤੋਂ ਬਾਅਦ ਆਪਾਂ ਫਰਿੱਜ 'ਚ ਰੱਖਤਾ ਸੀ ਇਹਨੂੰ 2 ਘੰਟੇ ਲਈ। ਤੇ ਹੁਣ ਆਪਾਂ ਇਹਦੇ ਵਿੱਚ ਕੇਲੇ ਤੇ ਅੰਗੂਰ ਕੱਟ ਕੇ ਰੱਖੇ ਸੀ ਜਿਹੜੇ ਆਪਾਂ, ਉਹ ਵੀ ਇਹਦੇ ਵਿੱਚ ਪਾ ਦਿੱਤੇ ਨੇ। ਤੇ ਇਸ ਤਰ੍ਹਾਂ ਹਨਾ ਠੰਡਾ ਠੰਡਾ ਖਾਣ ਨੂੰ ਦੇਖੋ ਕਿੰਨਾ ਵਧੀਆ ਲੱਗਦਾ। ਗਰਮੀਆਂ ਦੇ ਵਿੱਚ ਕੋਈ ਵੀ ਚੀਜ਼ ਆ ਹਨਾ ਠੰਡੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਜਿਹੜੀ ਆਪਾਂ ਚੈਰੀ ਲੈਤੀ ਸੀ ਨਾ, ਉਹ ਵੀ ਆਪਾਂ ਐਡ ਕਰ ਦਿੱਤੀ ਹੈ।
ਦੇਖੋ ਆਪਣਾ ਕਸਟਰਡ ਹੈ ਜਿਹੜਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਤੇ ਕਾਜੂ ਬਦਾਮ ਨੇ ਜਿਹੜੇ ਉਹ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਤੁਸੀਂ ਵੀ ਦੱਸਿਓ ਹਨਾ ਕਿਸ ਤਰ੍ਹਾਂ ਦਾ ਆਪਣਾ ਕਸਟਰਡ ਬਣ ਕੇ ਤਿਆਰ ਹੋਇਆ। ਗਰਮੀਆਂ ਦੇ ਵਿੱਚ ਠੰਡਾ ਠੰਡਾ ਕਸਟਰਡ ਬਣ ਕੇ ਰੈਡੀ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਸ਼ੇਅਰ ਕਰਿਓ। ਤੇ ਸਰਵ ਕਰਦੇ ਹਾਂ ਜੀ ਆਪਾਂ ਸਾਰੇ ਜਣਿਆਂ ਨੂੰ ਇਹ, ਤੇ ਤੁਸੀਂ ਵੀ ਖਾਓ। ਤੇ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।